ਆਪਣੇ ਘਰ ਦੀ ਉੱਤਰ ਪੂਰਬ ਦਿਸ਼ਾ ਦੇਖੋ ਕਿ ਉੱਥੇ ਕੋਈ ਭਾਰੀ ਸਮਾਨ ਤਾਂ ਨਹੀਂ ਪਿਆ, ਕੋਈ ਸਟੋਰੇਜ ਤਾਂ ਨਹੀਂ, ਜਾਂ ਮਸ਼ੀਨ ਜਾਂ ਟੋਇਲਟ ਤਾਂ ਨਹੀਂ। ਇਹਦੇ ਨਾਲ ਕੀ ਹੁੰਦਾ ਕਿ ਬੰਦੇ ਨੂੰ, ਘਰ ਵਿੱਚ ਕਿਸੇ ਮੈਂਬਰ ਨੂੰ ਡਿਪਰੈਸ਼ਨ ਹੋ ਸਕਦਾ, ਸਿਰ ਦਰਦ ਹੋ ਸਕਦਾ, ਅੱਖਾਂ ਦੀ ਪ੍ਰੋਬਲਮ ਹੋ ਸਕਦੀ ਆ। ਇਸ ਕਰਕੇ ਉੱਥੋਂ ਹਰ ਚੀਜ਼ ਨੂੰ ਰਿਮੂਵ ਕਰਕੇ ਉੱਤਰ ਪੂਰਬ ਦਿਸ਼ਾ ਨੂੰ ਖਾਲੀ ਕਰ ਦਿਓ, ਠੀਕ ਹੈ। ਉੱਥੇ ਇਹ ਵੀ ਦੇਖੋ ਕਿ ਕੋਈ ਰੈੱਡ ਕਲਰ ਤਾਂ ਨਹੀਂ ਹੈ, ਜਾਂ ਕਿਸੇ ਦਾ ਪੂਜਾ ਸਥਾਨ ਬਣਿਆ ਹੁੰਦਾ, ਉਹ 'ਤੇ ਰੈੱਡ ਕੱਪੜਾ ਰੱਖਿਆ ਹੁੰਦਾ, ਕਿਉਂਕਿ ਬਹੁਤ ਲੋਕ ਉੱਤਰ ਪੂਰਬ ਦਿਸ਼ਾ ਵਿੱਚ ਆਪਣੇ ਮਤਲਬ ਗੁਰੂਆਂ ਦੀ ਫੋਟੋ ਰੱਖਦੇ ਨੇ, ਠੀਕ ਹੈ। ਆਪਣੇ ਦੇਵੀ ਦੇਵਤਿਆਂ ਦੀ ਫੋਟੋ ਰੱਖ ਕੇ ਉੱਥੇ ਛੋਟਾ ਮੰਦਰ ਬਣਾਉਂਦੇ ਨੇ। ਉਹਦੇ ਉੱਪਰ ਕੀ ਲਾਲ ਕੱਪੜਾ ਤਾਂ ਨਹੀਂ ਹੈ? ਅਗਰ ਲਾਲ ਕੱਪੜਾ ਹੈ, ਰੈੱਡ ਕੱਪੜਾ ਹੈ, ਤਾਂ ਉਹਨੂੰ ਚੱਕ ਕੇ ਯੈਲੋ ਕਲਰ ਰੱਖ ਦਿਓ, ਠੀਕ ਹੈ। ਇਹਦੇ ਨਾਲ ਇਹ ਪ੍ਰੋਬਲਮਾਂ ਸੋਲਵ ਹੋ ਜਾਣਗੀਆਂ, ਠੀਕ ਹੈ ਜੀ। Thank you.